ਜਦੋਂ ਤੁਸੀਂ ਰੈਡੀ ਟੂ ਫਾਇਰ ਆ, ਉਦੋਂ ਟ੍ਰਿਗਰ ਤੇ ਉਂਗਲ ਰੱਖਣੀ ਹੈ, ਜਿਵੇਂ ਕਿ ਆਪਣੇ ਦੋ ਟਾਰਗੇਟ। ਹੁਣ ਮੈਂ ਪਿੱਛੇ ਘੁੰਮਿਆ, ਮੇਰੀ ਬੈਰਲ ਨਹੀਂ ਹਿੱਲਣੀ ਚਾਹੀਦੀ ਵੀ ਇੱਧਰ ਉੱਧਰ ਘੁਮਾ ਦਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਸੋ ਆਪਣੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਜਾ ਰਹੇ ਹਾਂ ਮਿਸ਼ਨ ਤੋਂ ਅੱਗੇ ਸਟੇਵ ਲੇਕ ਦੇ ਕੋਲੇ, ਇੱਥੇ ਕਰਾਊਨਸ ਲੈਂਡ ਹੈਗੀਆਂ, ਜਿੱਥੇ ਕਿ ਅੱਜ ਦੇ ਵਲੌਗ ਦੇ ਵਿੱਚ ਆਪਾਂ ਕਰਾਂਗੇ shooting, target shooting, trap shooting ਵੀ ਕਰਨੀ ਸੀ, ਪਰ ਅਨਫੋਰਚੂਨੇਟਲੀ ਆਪਣੇ ਕੋਲ ਜਿਹੜੇ ਕਲੇ ਪਿਜਨਸ ਆ ਉਹ ਹੈ ਨਹੀਂਗੇ ਇਸ ਟਾਈਮ, ਸੋ ਉਹ ਕਿਸੇ ਫਿਊਚਰ ਵਲੌਗ 'ਚ ਦੇਖਾਂਗੇ। ਪਰ ਅੱਜ ਦਾ ਵਲੌਗ ਬੇਸਿਕਲੀ ਆਪਾਂ ਜੋ ਕਵਰ ਕਰਾਂਗੇ, different type of firearms, ਆਪਾਂ ਉਹਨਾਂ ਨੂੰ ਕਿੱਦਾਂ ਕਰਾਊਨ ਲੈਂਡ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਕਿਹੜੇ ਸੇਫ ਪ੍ਰੈਕਟਿਸਿਸ ਆ ਜਿਹੜੇ ਆਪਾਂ ਇਸਤੇਮਾਲ ਕਰਕੇ ਆਪਣਾ ਜਿਹੜਾ ਟਾਈਮ ਆ ਉਹ ਵਧੀਆ ਤਰੀਕੇ ਨਾਲ ਸਪੈਂਡ ਕਰ ਸਕਦੇ ਹਾਂ, ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਜਦੋਂ ਆਪਾਂ ਫਾਇਰ ਆਰਮਸ ਯੂਜ਼ ਕਰਦੇ ਹਾਂ, ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਤੇ ਜਿੱਦਾਂ ਕਿ ਸਾਰੀਆਂ ਵੀ ਜਿਹੜੀਆਂ ਗਨਸ ਅੱਜ ਆਪਣੇ ਵਲੌਗ ਦੇ ਵਿੱਚ ਯੂਜ਼ ਹੋਣੀਆਂ, ਸਾਰੀਆਂ ਲੀਗਲੀ ਓਨਡ ਆ, ਤੇ ਮੇਰੇ ਕੋਲੇ ਵੀ ਰਿਸਟ੍ਰਿਕਟਡ ਤੇ ਨਾਨ ਰਿਸਟ੍ਰਿਕਟਡ ਲਾਇਸੈਂਸ ਆ। ਤਕਰੀਬਨ ਨੌ ਸਾਲ ਹੋ ਗਏ ਆ ਵੀ ਮੈਨੂੰ ਇਹ ਐਕਟੀਵਿਟੀ ਕਰਦੇ ਨੂੰ ਐਜ਼ ਅ ਹੌਬੀ। ਤੇ ਅੱਜ ਆਪਾਂ ਜੋ ਵਲੌਗ ਕਰਨੇ ਆ ਬਹੁਤ ਇਨਫੋਰਮੇਟਿਵ ਹੋਊਗਾ, ਜਿਹਦੇ ਵਿੱਚ ਕਿ ਤੁਹਾਨੂੰ ਬਹੁਤ ਨੌਲੇਜ ਦੀਆਂ ਗੱਲਾਂ ਪਤਾ ਲੱਗਣਗੀਆਂ ਵੀ ਕਿੱਦਾਂ different type of fire ਆਰਮ ਕਿਹੜੇ ਬੇਸ ਤੇ ਕਿਵੇਂ ਉਹ ਯੂਜ਼ ਹੁੰਦੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖ ਕੇ ਇੱਕ ਕੁਆਲਿਟੀ ਟਾਈਮ ਫੈਮਿਲੀ ਫਰੈਂਡਸ ਨਾਲ ਸਪੈਂਡ ਕਰ ਸਕਦੇ ਹਾਂ। ਜੋ ਕਿ ਫਾਇਰ ਆਰਮ ਆ ਇੱਕ ਟੈਬੂ ਟੌਪਿਕ ਆ, ਬਟ ਜੇ ਤੁਹਾਡੇ ਕੋਲ ਪ੍ਰੋਪਰ ਨੌਲੇਜ ਆ, ਪ੍ਰੋਪਰ ਗਾਈਡੈਂਸ ਆ, ਇਹ ਇੱਕ ਬਹੁਤ ਵਧੀਆ ਹੌਬੀ ਆ ਜਿਹੜੀ ਤੁਹਾਨੂੰ ਆਊਟਡੋਰਸ 'ਚ ਲੈ ਕੇ ਜਾਂਦੀ ਆ, ਤੇ ਮੈਜੋਰਟੀ ਆਫ ਜਿਹੜੇ ਲੋਕ ਆ ਉਹ ਇਸ ਨੂੰ ਬਹੁਤ ਲਾਈਕ ਕਰਦੇ ਆ। ਪਰ ਜਿੰਨਾ 'ਚ ਟੈਬੂ ਆ, ਹੋ ਸਕਦਾ ਵੀ ਅੱਜ ਦਾ ਵਲੌਗ ਵੇਖਣ ਤੋਂ ਬਾਅਦ 'ਚ ਉਹਨਾਂ ਨੂੰ ਕੰਫਰਟੇਬਲ ਫੀਲ ਹੋਵੇ। So a bit change of a plan, ਆਪਾਂ ਰੁਕਣ ਲੱਗੇ ਆ ਰਸਤੇ 'ਚ, ਰੇਨ ਕਵਰ ਵਗੈਰਾ ਲੈਣ ਲੱਗੇ ਆ, ਕਿਉਂਕਿ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਤੇ it's good to have the basic necessities. ਤੁਹਾਡੇ ਕੋਲ ਸਾਰੀਆਂ ਬੇਸਿਕ ਨੀਡਸ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ, bear spray, walkie talkie, ਤੁਹਾਡੇ ਕੋਲੇ ਰੇਨ ਕਵਰ, ਖਾਣ ਵਾਸਤੇ ਫੂਡ, ਲੱਕੜਾਂ ਵਗੈਰਾ ਕੱਟਣ ਵਾਸਤੇ ਐਕਸ ਹੋਣੀ ਚਾਹੀਦੀ ਆ, ਠੀਕ ਆ, ਆਰੀ ਹੋਣੀ ਚਾਹੀਦੀ ਆ, ਡਿਫਰੈਂਟ ਕਾਈਂਡ ਆਫ ਥਿੰਗਸ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਅਤੇ ਤੁਸੀਂ ਜ਼ਰੂਰ ਕਿਸੇ ਨਾ ਕਿਸੇ ਨੂੰ ਦੱਸ ਕੇ ਤੁਰਨਾ ਵੀ ਮੈਂ ਫਲਾਨੇ ਥਾਂ 'ਤੇ ਸ਼ੂਟਿੰਗ ਕਰਨ ਜਾ ਰਿਹਾ ਵਾਂ, ਇਨ ਕੇਸ ਵੀ ਮੈਂ ਇੰਨੇ ਵਜੇ ਤੱਕ ਤੈਨੂੰ ਕਾਲ ਬੈਕ ਨਾ ਕਰਾਂ ਅਤੇ ਜਿਹੜੀਆਂ ਵੀ ਅਥਾਰਟੀਜ਼ ਆ ਉਹਨਾਂ ਨੂੰ ਇਨਫੋਰਮ ਕੀਤਾ ਜਾਵੇ, ਕਿਉਂਕਿ ਜਿਹੜੀਆਂ ਕਰਾਊਨਸ ਲੈਂਡ ਆ ਇਹ ਮੋਸਟਲੀ ਉਹਨਾਂ ਜਗ੍ਹਾ 'ਤੇ ਆ ਜਿੱਥੇ ਨੈਟਵਰਕ ਨਹੀਂ ਆਉਂਦਾ। ਸੋ ਇਹ ਇੱਕ ਚੰਗਾ ਪੁਆਇੰਟ ਆ ਦਿਮਾਗ 'ਚ ਰੱਖਣ ਵਾਸਤੇ। ਸੋ ਆਪਣੇ ਸਟਾਪ ਦੇ ਨਾਲ ਆਪਾਂ ਚੱਕ ਲਏ ਆ raincoat, obviously from Dollarama. Budget ਵੀ ਜ਼ਰੂਰੀ ਆ ਕਈ ਚੀਜ਼ਾਂ 'ਚ। ਸੋ ਥੋੜ੍ਹੇ ਜਿਹੇ ਭੜਕੀਲੇ ਰੰਗ ਲਏ ਆ, ਇਹਦਾ ਵੀ ਰੀਜ਼ਨ ਆ ਵੀ ਜਦੋਂ ਤੁਸੀਂ ਸ਼ੂਟਿੰਗ ਕਰਦੇ ਆ, ਕਰਾਊਨ ਲੈਂਡ 'ਤੇ ਹੁੰਦੇ ਆ, ਕਈ ਲੋਕ ਜਿਵੇਂ ਹੰਟਿੰਗ ਆਪਾਂ ਜਦੋਂ ਕਰਦੇ ਆ ਉਦੋਂ ਆਪਾਂ ਔਰੇਂਜ ਵੈਸਟਾਂ ਵੀ ਪਾਉਂਦੇ ਆ ਤਾਂ ਕਿ ਉਸ ਏਰੀਏ 'ਚ ਹੋਰ ਹੰਟਰ ਵੀ ਹੁੰਦੇ ਆ ਅਤੇ ਇੱਕ ਦੂਜੇ ਨੂੰ ਦੂਰੋਂ ਦਿਖ ਜਾਈਏ, ਵਿਜ਼ੀਬਿਲਟੀ ਹੋਵੇ। ਜੇ ਮੰਨ ਲਓ ਵੀ ਤੁਸੀਂ ਗਰੀਨ ਰੰਗ ਜਾਂ ਉੱਦਾਂ ਦਾ ਰੰਗ ਲੈਂਦੇ ਜਿਹੜਾ ਤੁਸੀਂ ਆਸੇ-ਪਾਸੇ ਦੇ ਇਨਵਾਇਰਮੈਂਟ ਦੇ ਵਿੱਚ ਸਮਰਜ ਹੋ ਜਾਂਦੇ ਆ, ਉਹ ਵਧੀਆ ਰੰਗ ਨਹੀਂ ਹੈਗੇ। ਉੱਦਾਂ ਦੇ ਕਲਰ ਚੂਜ਼ ਕਰਿਓ ਕੱਪੜਿਆਂ ਦੇ ਵੀ, ਜਾਂ ਕੋਸ਼ਿਸ਼ ਕਰੋ ਵੀ ਜਦੋਂ ਵੀ ਆਊਟਡੋਰ ਤੁਸੀਂ ਸਪੈਸ਼ਲੀ ਕਰਾਊਨ ਲੈਂਡ 'ਤੇ ਜਾਂਦੇ ਆ ਤਾਂ ਤੁਸੀਂ ਵੈਸਟਾਂ ਪਾਓ ਜਿਹੜੀਆਂ ਕਿ ਗਲੋਇੰਗ ਵੈਸਟ ਹੋਣ ਜਾਂ ਉਹਨਾਂ ਦੇ ਰੰਗ ਥੋੜ੍ਹੇ ਜਿਹੇ ਵਾਈਬ੍ਰੈਂਟ ਹੋਣ, ਤਾਂ ਕਿ ਤੁਸੀਂ ਦੂਰੋਂ ਹੀ ਨਜ਼ਰ ਆ ਜਾਓ। ਸੋ ਆਪਾਂ ਹੁਣ ਐਂਟਰ ਹੋਣ ਲੱਗੇ ਆ ਰਫ ਕਾਉਂਟੀ ਦੇ ਵਿੱਚ, ਜਿੱਥੇ ਕਿ ਗ੍ਰੈਵਲ ਰੋਡ ਸ਼ੁਰੂ ਹੋ ਜਾਂਦੇ ਆ, ਨੈਟਵਰਕ ਇੱਥੇ ਆਫ ਹੋ ਜਾਂਦਾ। ਸੋ ਇੱਥੇ ਤੁਹਾਡੇ ਕੋਲੇ ਵਾਕੀ ਟਾਕੀ ਹੋਣ ਤੇ ਉਹ ਇੱਕ ਵਧੀਆ ਸੋਰਸ ਰਹਿੰਦਾ ਵੀ ਤੁਸੀਂ ਜੇ ਇੱਧਰ ਉੱਧਰ ਵੀ ਜਾਂਦੇ ਆ ਤੁਸੀਂ ਜਾਂ ਦੋ ਗੱਡੀਆਂ 'ਚ ਇੱਕ ਦੂਜੇ ਨਾਲ ਗੱਲਬਾਤ ਕਰ ਸਕਦੇ ਆ। ਵਿਊ ਵੇਖੋ। ਸੋ ਆਪਾਂ ਆਲਮੋਸਟ ਆਪਣੇ ਸਪੌਟ ਦੇ ਕੋਲੇ ਆ ਤੇ ਹੁਣ ਇੱਥੇ ਜੰਗਲੀ ਫੁੱਲ ਵੀ ਉੱਠ ਖੜੇ ਆ। ਸੋਹਣਾ ਦ੍ਰਿਸ਼ ਹੋਇਆ ਵਾ ਬਹੁਤ ਜ਼ਿਆਦਾ। ਇਸ ਜਗ੍ਹਾ ਤੇ ਤੁਸੀਂ ਕੈਂਪਿੰਗ ਵੀ ਕਰ ਸਕਦੇ ਆ, ਪਰ ਹਾਈਕਿੰਗ ਵਾਸਤੇ ਮੈਂ ਰੈਕਮੈਂਡ ਨਹੀਂ ਕਰੂੰਗਾ ਕਿਉਂਕਿ ਇੱਥੇ ਮੋਸਟਲੀ ਲੋਕੀ ਫਾਇਰ ਆਰਮ ਡਿਸਚਾਰਜ ਕਰਦੇ ਆ। ਸੋ ਕੈਂਪਿੰਗ ਕਰ ਸਕਦੇ ਆ ਇੱਥੇ ਵਧੀਆ। ਆਪਾਂ ਪਹੁੰਚ ਗਏ ਆ ਜਿਹੜੇ ਸਪੌਟ ਤੇ ਆਪਾਂ ਮੋਸਟਲੀ ਆਉਂਦੇ ਹੁੰਦੇ ਆ। ਵੈਸੇ ਕਾਫੀ ਸਪੌਟ ਅਸੀਂ ਇੱਥੇ ਮਾਰਕ ਕੀਤੇ ਆ, ਪਰ ਆਹ ਵਾਲਾ ਸਪੌਟ ਸਾਡਾ ਫੇਵਰੇਟ ਆ, ਗੋ ਟੂ ਆ।
ਤੇ ਵਧੀਆ ਸਪੌਟ ਆ ਇੱਥੇ, ਬੈਕ ਸਟਾਪ ਆ, ਐਲੀਵੇਸ਼ਨ ਆ ਵੀ। ਇਹ ਗੱਲ ਵੀ ਬਹੁਤ ਧਿਆਨ ਰੱਖਣ ਵਾਲੀ ਹੈ, ਜਿੱਥੇ ਤੁਸੀਂ ਸ਼ੂਟ ਕਰ ਰਹੇ ਹੋ ਉੱਥੇ ਪਿੱਛੇ ਐਲੀਵੇਸ਼ਨ ਹੋਣੀ ਚਾਹੀਦੀ ਆ, ਜਿਹੜੀਆਂ ਬੁਲੇਟਸ ਆ ਤੁਹਾਡਾ ਬੈਕ ਸਟਾਪ ਦੇ ਵਿੱਚ ਵੱਜ ਕੇ ਰੁਕ ਜਾਣ। ਯਾਨੀ ਕਿ ਕਹਿਣ ਦਾ ਭਾਵ ਆ ਵੀ ਸਿੰਪਲੀ ਵੀ ਤੁਹਾਡੀ ਪਿਛਲੀ ਜਗ੍ਹਾ ਐਲੀਵੇਟਡ ਉੱਚੀ ਹੋਣੀ ਚਾਹੀਦੀ ਹੈ, ਜਿੱਥੇ ਤੁਸੀਂ ਸ਼ੂਟਿੰਗ ਕਰੋ ਉਹ ਜਗ੍ਹਾ ਤੁਹਾਨੂੰ ਉੱਚੀ ਹੋਣੀ ਚਾਹੀਦੀ ਆ। ਤੇ ਅਲੌਕਿਕ ਵਿਊ ਆ ਇੱਥੋਂ ਦਾ ਬਹੁਤ ਜ਼ਿਆਦਾ। ਸੋ ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ, ਤੇ ਆਸੇ-ਪਾਸੇ ਕੁਦਰਤੀ ਕੁਦਰਤ ਆ, ਆਨੰਦ ਹੀ ਆਨੰਦ ਆ। ਘਰੇ ਬੈਠੇ ਵੀ ਟਾਈਮ ਲੰਘ ਜਾਂਦਾ, ਆਲਸ ਕਰਦਾ ਬੰਦਾ, ਪਰ ਇੱਕ ਵਾਰ ਜਦੋਂ ਬਾਹਰ ਆ ਜਾਂਦਾ ਕੁਦਰਤ ਦੇ ਵਿੱਚ ਜੋ ਸਕੂਨ ਆਉਂਦਾ ਉਹ ਕਿਤੇ ਵੀ ਨਹੀਂ ਆਉਂਦਾ। ਆਪਾਂ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਇੱਥੋਂ ਦੀਆਂ ਹੀ ਕੈਂਪਿੰਗ ਦੀਆਂ ਵੀਡੀਓਜ਼ ਵੀ ਲਿਆਵਾਂਗੇ, ਕਰਾਊਨਸ ਲੈਂਡ ਦੀਆਂ ਹੀ ਹੋਣ ਜਿਹੜੀਆਂ। ਤੇ ਹੁਣ ਆਪਾਂ ਕਰ ਰਹੇ ਹਾਂ ਮਿਹਨਤ ਕਿ ਅਸੀਂ ਆਪਣੇ ਸਿਰ ਦੇ ਉੱਤੇ ਥੋੜ੍ਹੀ ਛੱਤ ਜਿਹੀ ਬਣਾ ਲਈਏ ਤੇ ਕਰਦੇ ਹਾਂ ਤੁਹਾਡੇ ਨਾਲ ਰਾਬਤਾ। ਸੋ ਲੋੜ ਕਾਢ ਦੀ ਮਾਂ ਹੁੰਦੀ ਆ, ਇਹਨੂੰ ਅੱਜ ਲਾਈਵ ਐਕਸਪੀਰੀਅੰਸ ਕੀਤਾ ਤੇ ਜੰਗਲ ਦੇ ਵਿੱਚ ਕੁਝ ਐਕਟੀਵਿਟੀ ਕਰਨ ਦਾ, ਕੁਝ ਬਿਲਡ ਕਰਨ ਦਾ ਵੱਖਰਾ ਹੀ ਆਨੰਦ ਆ। ਤੇ ਅਸੀਂ ਆਰਜੀ ਜੀ ਟੈਂਪਰੇਰੀ ਛੱਤ ਤਾਂ ਕਿ ਸਾਡੇ ਫਾਇਰ ਆਰਮ ਭਿੱਜਣ ਨਾ ਤੇ ਸਾਡਾ ਜਿਹੜਾ ਸਮਾਨ ਆ ਖਾਣ ਪੀਣ ਵਾਲਾ ਅਸੀਂ ਪ੍ਰਿਪੇਅਰ ਕਰ ਸਕੀਏ। ਜੁਗਾੜ ਜੇ ਲਾ ਕੇ ਆਪਾਂ ਟੈਂਟ ਲਿਆ ਬਣਾ ਤੇ ਹੁਣ ਆਪਾਂ ਕਰਾਂਗੇ ਟਾਰਗੇਟ ਸੈਟਅਪ ਤੇ ਉਸ ਤੋਂ ਪਹਿਲਾਂ ਆਪਦਾ ਪ੍ਰਸ਼ਾਦਾ ਪਾਣੀ ਛਕਦੇ ਹਾਂ। ਸੋ ਸਮੋਸਿਆਂ ਦਾ ਲੰਗਰ ਚੱਲ ਪਿਆ ਵਾ। ਵੀਰ ਸੁਖਬੀਰ ਜੀ ਹੁਣਾਂ ਵੱਲੋਂ ਅੱਜ ਦੇ ਸਮੋਸਿਆਂ ਦੀ ਸੇਵਾ ਕੀਤੀ ਗਈ ਆ ਤਾਂ ਕਿ ਸਾਰੇ ਸ਼ੂਟਰ ਤਗੜੇ ਹੋ ਕੇ ਨਿਸ਼ਾਨੇ ਟਾਰਗੇਟ ਤੇ ਲਾਉਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਲ ਹੀ ਨਾਲ ਮੂੰਹ ਮਿੱਠੇ ਦਾ ਵੀ ਪੂਰਾ ਪ੍ਰਬੰਧ ਆ। ਆਨੰਦ ਮੰਗਲ ਆ। ਕੈਲਰੀਆਂ ਸਾਡੇ ਭੈਣ ਜੀ ਹੁਣੀ ਲੈ ਕੇ ਆਏ ਆ ਵੀ ਦੱਬ ਕੇ ਕੈਲਰੀਆਂ ਖਾਓ ਤੇ ਤਕੜੇ ਹੋ ਕੇ ਆਨੰਦ ਲਓ ਜੀਵਨ ਦਾ। ਸੱਤ ਹੈ ਭਾਜੀ,
ਸੱਤ ਸੱਤ ਬਾਬਾ ਜੀ, ਅੱਠ ਹੈ।
ਨੌ ਹੈ ਤੇ ਦਸ ਹੈ। ਸੋ ਇਹ ਆਪਣਾ ਗੋਂਗ ਜਿਹੜਾ ਕਿ ਮੈਟਲ ਦਾ ਪੀਸ ਆ, ਕੁਆਟਰ ਕੁ ਇੰਚ ਹੋਣਾ ਵਾ ਇਹ, ਤੇ ਇਹਦੇ ਤੇ ਪਹਿਲਾਂ ਵੀ ਟਾਰਗੇਟ ਕਾਫੀ ਵੱਜੇ ਵੇ ਆ, ਤਾਂ ਕਰਕੇ ਅਸੀਂ ਇਹ 'ਤੇ ਨਵੇਂ ਸਟਿੱਕਰ ਲਾਉਣ ਲੱਗੇ ਆ, ਤੇ ਤਾਂ ਕਿ ਜੇ ਇੱਥੇ ਕਿਤੇ ਵੱਜੂਗਾ ਆਪਾਂ ਨੂੰ ਪਤਾ ਤਾਂ ਲੱਗੂਗਾ ਵੀ ਉਹ ਪੁਰਾਣੇ ਟਾਰਗੇਟ ਕਰਕੇ ਭੁਲੇਖਾ ਨਾ ਖਾਵਾਂਗੇ ਅਸੀਂ। ਸੋ ਹੁਣ ਆਪਾਂ ਚੱਲੇ ਆ ਟਾਰਗੇਟ ਸੈਟਅਪ ਕਰਨ।
ਅੱਜ ਆਪਣੇ ਕੋਲੇ ਕਲੇ ਪਿਜਨ ਨਹੀਂ ਹੈਗੇ, ਕਲੇ ਪਿਜਨ ਕਾਈਂਡ ਆਫ ਹੁੰਦੇ ਇਦਾਂ ਦੇ। ਇਹ ਸਾਡੀ ਸਪੌਟ ਆ ਤੇ ਹੋ ਸਕਦਾ ਅਸੀਂ ਵੀ ਪਹਿਲਾਂ ਇਹ ਲਾਏ ਹੋਣ। ਥੋੜ੍ਹਾ ਆਪਣੇ ਟਾਰਗੇਟ ਨੂੰ ਧਰਤੀ 'ਚ ਨੱਪ ਲਈਦਾ ਹੁੰਦਾ ਤਾਂ ਕਿ ਜਦੋਂ ਗਨ ਸ਼ਾਟ ਵੱਜੇ ਉਹਦੀ ਫੋਰਸ ਦੇ ਨਾਲ ਇਹ ਹਿੱਲੇ ਨਾ ਜਾਂ ਡਿੱਗੇ ਨਾ। ਮਤਲਬ ਗੋਂਗ ਤਾਂ ਹਿੱਲੂਗਾ ਪਰ ਉਹਦੇ ਪੋਲ ਨਾ ਹਿੱਲਣ ਜ਼ਿਆਦਾ। ਤੇ ਆਸੇ ਪਾਸੇ ਦੇ ਇੱਕ ਵਾਰ ਵਿਊ 'ਤੇ ਵੀ ਨਿਗਾਹ ਮਾਰ ਲਓ। ਜਿੱਥੋਂ ਤੱਕ ਵੀ ਨਿਗਾਹ ਜਾਂਦੀ ਆ, ਰੱਬ ਨੇ ਬਹੁਤ ਸੋਹਣੀ ਕਾਇਨਾਤ ਪਸਾਰੀ ਵੀ ਆ। ਇੱਕ ਹੋਰ ਗੋਂਗ ਲੱਭਿਆ, ਇਹ ਵੀ ਕਿਸੇ ਨੇ ਲਾਇਆ ਦਰਖਤ 'ਤੇ ਪੱਕਾ ਹੀ। ਇਹਦੀ ਡਿਸਟੈਂਸ ਹੋਊਗਾ ਤਕਰੀਬਨ ਪੰਜ ਕੁ ਸੌ ਫੁੱਟ ਸਾਡੀ ਸ਼ੂਟਿੰਗ ਸਾਈਟ ਤੋਂ। ਸੋ ਆਪਾਂ ਡਨ ਹੋ ਗਏ ਆ। ਸੋ ਆਪਾਂ ਆਲਮੋਸਟ ਟਾਰਗੇਟ ਟਿਕਾ ਲਏ ਆ। ਇਸ ਤੋਂ ਬਾਅਦ ਚ ਮਹਾਰਾਜ ਦਾ ਨਾਂ ਧਿਆ ਕੇ ਅੱਜ ਦਾ ਵਲੌਗ ਸ਼ੁਰੂ ਕਰਦੇ ਆ ਤੇ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ, ਬਹੁਤ ਆਨੰਦ ਆ। ਤੁਸੀਂ ਵੀ ਇੱਥੇ ਆਓ ਤੇ ਇਸ ਸਕੂਨ ਨੂੰ ਮਾਣੋ ਤੇ ਜੋ ਵੀ ਐਕਟੀਵਿਟੀ ਤੁਹਾਨੂੰ ਪਸੰਦ ਆ ਉਹ ਕਰੋ ਤੇ ਆਨੰਦ ਨਾਲ ਆਪਣਾ ਜੀਵਨ ਬਤੀਤ ਕਰੋ। ਸੋ ਇਸੇ ਦੇ ਨਾਲ ਆਪਾਂ ਟਾਰਗੇਟ ਤੇ ਟਿਕਾ ਤੇ ਆਪਣੀ ਗਨਜ਼ ਹਮੇਸ਼ਾ ਕੈਨੇਡੀਅਨ ਲਾਅ ਦੇ ਹਿਸਾਬ ਨਾਲ ਕੈਰੀ ਕਰਨੀਆਂ ਬੈਗ ਦੇ ਵਿੱਚ, ਜਾਂ ਬੈਗ ਨੂੰ ਲੌਕ ਲੱਗਾ ਹੋਣਾ ਚਾਹੀਦਾ ਤੁਹਾਡੇ ਤੇ ਜਾਂ ਫਾਇਰ ਆਰਮ ਨੂੰ। ਸੇਫ ਵੇ ਟੂ ਕੈਰੀ ਆ, ਇਹ ਇੱਕ ਲੀਗਲ ਰੈਗੂਲੇਸ਼ਨ ਆ। ਸਭ ਤੋਂ ਪਹਿਲੀ ਗੱਲ ਜਿਹੜੀ ਮਜ਼ਲ ਆ, ਜਿਹੜੀ ਕਿ ਆਪਾਂ ਨਾਲੀ ਕਹਿ ਦਿੰਦੇ ਆ, ਮਜ਼ਲ ਹਮੇਸ਼ਾ ਡਾਊਨ ਰੇਂਜ ਰੱਖਣੀ ਆ। ਕਦੇ ਵੀ ਕਿਸੇ ਵੱਲ ਪੁਆਇੰਟ ਨਹੀਂ ਕਰਨੀ, ਕਦੇ ਵੀ ਨਹੀਂ ਕਰਨੀ, ਮਜ਼ਾਕ 'ਚ ਨਹੀਂ ਕਰਨੀ। ਭਲੇ ਤੁਹਾਨੂੰ ਪਤਾ ਹੀ ਆ ਵੀ ਇਹ ਗਨ ਖਾਲੀ ਆ, ਤਾਂ ਵੀ ਕਦੇ ਕਰਨੀ, ਅਨਕੌਂਸ਼ੀਅਸਲੀ ਵੀ ਕਰਨੀ। ਤੇ ਬਾਕੀ ਟਿਪਸ ਗਾਂਹ ਦੱਸਦੇ ਆ। ਤੇ ਇਹ ਹੈਗੀ ਬੋਲਟ ਐਕਸ਼ਨ, ਜਿਵੇਂ ਆਪਣੇ ਤਿੰਨ ਸੌ ਪੰਦਰਾਂ ਆਉਂਦੀ ਆ ਇੰਡੀਆ ਦੇ ਵਿੱਚ। ਤੇ ਉਸ ਤੋਂ ਬਾਅਦ ਚ ਆਪਣਾ ਅਗਲਾ ਕੈਰਿੰਗ ਕੇਸ ਹੈਗਾ ਆਹ।
ਇਹਦੇ ਵੀ ਜਾਂ ਇੱਥੇ ਲੌਕ ਲਾ ਲਓ ਤੁਸੀਂ, ਠੀਕ ਆ, ਤੇ ਜਾਂ ਫਾਇਰ ਆਰਮ ਨੂੰ। ਮੈਂ ਮੋਸਟਲੀ ਫਾਇਰ ਆਰਮ ਨੂੰ ਲਾਉਣਾ, ਕਈ ਵਾਰ ਇੱਥੇ ਵੀ ਡਬਲ ਲਾ ਲੈਣਾ ਵਾ, ਉਹ ਮੈਂ ਪਹਿਲਾਂ ਹੀ ਅਨਲੌਕ ਕਰ ਲਿਆ ਸੀਗਾ। ਤੇ ਤੋ ਇਹ ਆ ਜੀ ਆਪਣੀਆਂ ਅਗਲੀਆਂ ਗੰਨਾਂ। ਬਾਰਾਂ ਗੇਜ ਦੀ ਹੈਗੀ ਆ, ਜਿਵੇਂ ਇੰਡੀਆ ਦੇ ਵਿੱਚ ਦਨਾਲੀ ਆਉਂਦੀ ਆ, ਤੇ ਇਹ ਸਾਈਡ ਬਾਏ ਸਾਈਡ ਆਉਂਦੀ ਆ ਜਿਹੜੀ ਦਨਾਲੀ ਹੁੰਦੀ ਇੰਡੀਆ ਦੇ ਵਿੱਚ, ਤੇ ਇਹ ਉਹੀ ਨਾਲੀ ਪਰ ਓਵਰ ਤੇ ਅੰਡਰ ਆ, ਓਵਰ ਅੰਡਰ ਗਨ ਆ। ਤੇ ਲਾਸਟ ਤੇ ਆਈ ਦੀ ਆਪਣੀ ਗਨ ਹੈਗੀ ਆ, ਇਹ ਵੀ ਬਾਰਾਂ ਗੇਜ ਦੀ ਗਨ ਆ, ਹੰਟਿੰਗ ਰਾਈਫਲ ਆ, ਪਰ ਇਹ ਸੈਮੀ ਆਟੋਮੈਟਿਕ ਆ। ਤੇ ਜਿਵੇਂ ਬਾਰਾਂ ਗੇਜ ਦੇ ਵਿੱਚ ਤਿੰਨ ਤਰ੍ਹਾਂ ਦੇ ਸ਼ਾਟ ਪੈਂਦੇ ਆ, ਬੀਬੀਜ਼, ਬਕ ਸ਼ਾਟ ਤੇ ਸਲੱਗ। ਤੇ ਅੱਜ ਆਪਾਂ ਟਾਰਗੇਟ ਲੋ ਜਿਨ੍ਹਾਂ ਨੂੰ ਬੀਬੀਜ਼ ਕਹਿੰਦੇ ਆ, ਉਹੀ ਸ਼ੂਟ ਕਰਾਂਗੇ। ਸਭ ਤੋਂ ਪਹਿਲਾਂ ਆਹ ਤੁਹਾਡੀ ਲਾਈਨ ਆਫ ਫਾਇਰ ਆ, ਇਸ ਲਾਈਨ ਆਫ ਫਾਇਰ ਤੋਂ ਅੱਗੇ ਕਿਸੇ ਨੇ ਨਹੀਂ ਜਾਣਾ। ਜੇ ਮੰਨ ਲਓ ਵੀ ਕਿਸੇ ਨੇ ਟਾਰਗੇਟ ਲੋਡ ਕਰਨੇ, ਉੱਥੇ ਤੁਸੀਂ ਟਾਰਗੇਟ ਲੋਡ ਕਰਨੇ ਚਾਹੁੰਦੇ ਆ, ਸਾਰੇ ਵੈਪਨਸ ਟੇਬਲ ਤੇ ਹੋਣ, ਅਨਲੋਡਡ ਹੋਣ, ਤੇ ਟੇਬਲ ਤੇ ਇੱਕ ਬੰਦੇ ਡਿਊਟੀ ਲਾਓ ਵੀ ਇੱਥੇ ਖੜੇ ਖੜਾ ਹੋਵੇ ਤੇ ਟਾਰਗੇਟ ਚੇਂਜ ਹੋਣ। ਫੇਰ ਆ ਕੇ ਜਦੋਂ ਸਾਰੇ ਬੰਦੇ ਵਾਪਸ ਆ ਗਏ, ਗੰਨਾਂ ਨੂੰ ਆਪਾਂ ਚੱਕ ਕੇ ਫੇਰ ਆਪਾਂ ਕੰਟੀਨਿਊ ਕਰ ਸਕਦੇ ਹਾਂ। ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜਾ ਤੁਹਾਡਾ ਐਕਸਪੀਰੀਅੰਸ ਵਧੀਆ ਬਣਾਉਂਦੀਆਂ, ਤੇ ਇਹਨਾਂ ਚੀਜ਼ਾਂ ਕਰਕੇ ਤੁਸੀਂ ਲੌਂਗ ਟਰਮ ਇਹਨੂੰ ਇੰਜੋਏ ਕਰ ਸਕਦੇ ਆ, ਤੇ ਤਾਂ ਕਰਕੇ ਗਨਜ਼ ਇੱਕ ਟੈਬੂ ਨਹੀਂ ਬਣਦਾ। ਹੁਣ ਡਾਊਨ ਰੇਂਜ ਦੇ ਵਿੱਚ ਤੁਸੀਂ ਦੇਖ ਰਹੇ ਆ, ਆਹ ਤੁਹਾਡੀ ਲਾਈਨ ਆਫ ਫਾਇਰ ਆ, ਇਹ ਤੋਂ ਅੱਗੇ ਕੋਈ ਨਾ ਜਾਵੇ, ਇਹ ਲਾਅ ਹੋਣਾ ਚਾਹੀਦਾ। ਇੱਕ ਟੇਬਲ ਰੱਖੋ ਜ਼ਰੂਰ, ਇੱਕ line of fire, imaginary line of fire ਆ, ਇਹ ਤੋਂ ਅੱਗੇ ਕੋਈ ਨਾ ਜਾਵੇ। ਕਈਆਂ ਨੂੰ ਹੁੰਦਾ ਫੋਟੋ ਖਿਚਾਓ, ਸਭ ਕੁਝ ਕਰੋ, ਲਾਸਟ ਤੇ ਜਦੋਂ ਤੁਸੀਂ ਅਨਲੋਡਡ ਹੋ ਗਏ, ਸਾਰੇ ਫਾਇਰ ਆਰਮ ਤੁਸੀਂ ਕਲੀਨ ਅਪ ਕਰ ਲਏ। ਮਤਲਬ ਕਿ ਇੱਕ ਹੋਰ ਇੰਪੋਰਟੈਂਟ ਗੱਲ ਆ, ਕੈਨੇਡਾ ਦੇ ਵਿੱਚ ਇਹ ਕਹਾਵਤ ਆ, assume every weapon is loaded. Even ਕਿ ਤੁਸੀਂ ਜਦੋਂ ਕੋਈ ਵੀ, ਜਿਵੇਂ ਹੁਣ ਮੈਂ ਲੈ ਕੇ ਆਇਆ ਸੀਗਾ, ਮੈਂ ਸ਼ੂਟ ਕਰਨ ਤੋਂ ਪਹਿਲਾਂ ਸਾਰੇ ਵੈਪਨ ਇੱਕ ਵਾਰ ਚੈੱਕ ਕੀਤੇ, ਹਾਲਾਂਕਿ ਮੈਂ ਖੁਦ ਉਹਨਾਂ ਨੂੰ ਬੈਗ ਦੇ ਵਿੱਚ ਪਾਇਆ ਤੇ ਫਿਰ ਉਹਨਾਂ ਨੂੰ ਚੈੱਕ ਕੀਤਾ ਵੀ ਉਹ ਅਨਲੋਡਡ ਆ, ਕਿਉਂਕਿ ਇੱਥੋਂ ਦੀ ਕਹਾਵਤ ਆ assume every weapon is loaded. ਜੇ ਤੁਸੀਂ ਇਸ ਸਟ੍ਰੈਟਜੀ ਨੂੰ ਫੋਲੋ ਕਰੋਗੇ, ਤੁਸੀਂ ਕਦੇ ਵੀ ਖਤਾ ਨਹੀਂ ਖਾਓਗੇ। ਤੋ ਇਸੇ ਦੇ ਨਾਲ ਆਪਾਂ ਸਟਾਰਟ ਕਰਦੇ ਹਾਂ। ਜਿਹੜੀ ਟ੍ਰਿਗਰ ਫਿੰਗਰ ਆ, trigger discipline is very important. ਤੇ ਜਦੋਂ ਮੰਨ ਲਓ ਵੀ ਤੁਸੀਂ ਹੁਣ ਲਾਉਣਾ ਵਾ, ਟ੍ਰਿਗਰ ਫਿੰਗਰ ਸਿੱਧੀ ਹੋਣੀ ਚਾਹੀਦੀ, ਸਟ੍ਰੇਟ, ਇੱਦਾਂ ਸਟ੍ਰੇਟ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਕੈਮਰਾ ਐਂਗਲ ਚੇਂਜ ਕਰਕੇ ਵੀ ਵਿਖਾ ਦਿੰਦਾ ਵਾ। ਸੋ ਆਹ ਤੁਹਾਡਾ ਟ੍ਰਿਗਰ ਡਿਸਿਪਲਿਨ ਆ, ਇਹ ਬਹੁਤ ਇੰਪੋਰਟੈਂਟ ਆ। ਬੈਰਲ ਤੁਹਾਡੀ ਮੋਢੇ ਨਾਲ ਲਾ ਕੇ ਤੁਸੀਂ ਇੱਦਾਂ ਖੜਨਾ ਵੀ ਜਿਵੇਂ ਤੁਹਾਨੂੰ ਬਹੁਤ ਜ਼ੋਰ ਦੀ ਧੱਕਾ ਪੈਣ ਵਾਲਾ, ਉਸ ਤਰੀਕੇ ਨਾਲ ਮੈਂ ਤੇ trigger finger, trigger trigger discipline is must. ਹਮੇਸ਼ਾ ਸਿੱਧੀ, ਬੈਰਲ ਡਾਊਨ ਰੇਂਜ ਤੇ ਇਮੇਜਿਨਰੀ ਲਾਈਨ ਆਫ ਫਾਇਰ ਤੋਂ ਅੱਗੇ ਕੋਈ ਨਾ ਜਾਵੇ। ਹੁਣ ਮੈਂ ਲੋਡਡ ਆ, ਸੇਫਟੀ ਮੇਰੀ off, I'm ready to fire. ਜਦੋਂ ਤੁਸੀਂ ਰੈਡੀ ਟੂ ਫਾਇਰ ਆ, ਉਦੋਂ ਟ੍ਰਿਗਰ ਤੇ ਉਂਗਲ ਰੱਖਣੀ ਹੈ, ਜਿਵੇਂ ਕਿ ਆਪਣੇ ਦੋ ਟਾਰਗੇਟ। ਹੁਣ ਮੈਂ ਪਿੱਛੇ ਘੁੰਮਿਆ, ਮੇਰੀ ਬੈਰਲ ਨਹੀਂ ਹਿੱਲਣੀ ਚਾਹੀਦੀ ਵੀ ਇੱਧਰ ਉੱਧਰ ਘੁਮਾ ਦਿਆਂ। ਹੁਣ ਆਪਾਂ ਰਾਊਂਡ ਫਾਇਰ ਕਰ ਲਿਆ, ਪਰ ਚੇਂਬਰ ਦੇ ਵਿੱਚ ਰਾਊਂਡ ਹੈਗੇ ਆ, ਠੀਕ ਆ। ਇਹਦੇ ਤਾਂ ਪੈਂਦੇ ਆ ਦੋ ਰਾਊਂਡ, ਦੋ ਰਾਊਂਡ ਪੈਂਦੇ ਆ, ਦੋ ਨਿਕਲ ਜਾਂਦੇ। ਸਭ ਤੋਂ ਈਜ਼ੀ ਗਨ ਆ ਜੇ ਤੁਸੀਂ ਸਟਾਰਟ ਕਰਦੇ ਆ। ਇੱਕ ਪੁਆਇੰਟ ਟੂ ਟੂ ਐਲ ਆਰ ਦੀਆਂ ਹੁੰਦੀਆਂ, ਸਭ ਤੋਂ ਬੇਸਿਕ ਗੰਨਾਂ ਵਾ ਜਿਹਦਾ ਜਰਕ ਨਹੀਂ ਪੈਂਦਾ, ਜਿਹਨੂੰ ਆਪਣੀਆਂ ਭੈਣਾਂ ਵੀ ਯੂਜ਼ ਕਰ ਸਕਦੀਆਂ। ਪਰ ਇਹ ਇੱਕ ਵਧੀਆ ਇੰਟਰਮੀਡੀਏਟ ਗਨ ਆ ਜਿਹਦਾ ਜਰਕ ਤਾਂ ਹੁੰਦਾ ਪਰ ਸਿੰਪਲ ਆ। ਦੋ ਗੋਲੀਆਂ ਪਾਈਆਂ, ਦੋ ਕੱਢਤੀਆਂ। ਹੁਣ ਆਪਾਂ ਇਹਦਾ ਐਕਸ਼ਨ ਬ੍ਰੇਕ ਕੀਤਾ ਤੇ ਇਹਦੇ ਵਿੱਚੋਂ ਇਹਦੇ ਸ਼ੈਲਜ਼ ਕੱਢ ਲਏ ਤੇ ਇਹਨਾਂ ਨੂੰ ਥਰੋ ਕਰਤਾ, ਠੀਕ ਆ ਜੀ। ਆਪਾਂ ਫੇਰ ਸੇਫਟੀ ਔਨ, ਇਹਨੂੰ ਇਹਦਾ ਐਕਸ਼ਨ ਖੋਲ ਕੇ ਇੱਥੇ ਰੱਖਤਾ। ਇਹਦੇ ਵਿੱਚ ਤੁਸੀਂ ਮੇਨ ਧਿਆਨ ਰੱਖਣ ਵਾਲੀਆਂ ਗੱਲਾਂ, ਡਾਊਨ ਰੇਂਜ ਤੁਹਾਡੀ ਬੈਰਲ ਹੋਣੀ ਚਾਹੀਦੀ ਆ, ਟ੍ਰਿਗਰ ਡਿਸਿਪਲਿਨ, ਤੇ ਜਦੋਂ ਤੁਸੀਂ ਸ਼ੂਟ ਕਰਨਾ ਉਦੋਂ ਹੀ ਟ੍ਰਿਗਰ ਤੇ ਫਿੰਗਰ ਹੋਵੇ। ਜਦੋਂ ਤੁਸੀਂ ਸ਼ੂਟ ਕਰ ਲਿਆ, ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਟਾਰਗੇਟ ਤੇ ਲਾਉਂਦੇ ਆ, ਬਟ ਉਹ ਖੁਸ਼ੀ ਦੇ ਵਿੱਚ ਬੈਰਲ ਇੱਧਰ ਉੱਧਰ ਨਹੀਂ ਤੁਹਾਡੀ ਹੋਣੀ ਚਾਹੀਦੀ। ਇਹ ਬਹੁਤ ਜ਼ਰੂਰੀ ਆ, ਦੇਖਣ ਵਾਲੀ ਗੱਲ ਆ। ਹੁਣ ਉਸ ਤੋਂ ਬਾਅਦ ਚ ਆਪਾਂ ਕਰਦੇ ਆ ਸੈਮੀ ਆਟੋਮੈਟਿਕ ਹੈਗੀ ਬਾਰਾਂ ਗੇਜ ਦੀ, ਪਰ ਸੈਮੀ ਆਟੋਮੈਟਿਕ ਆ, ਠੀਕ ਆ ਜੀ। ਹੁਣ ਐਵਰੀ ਵੈਪਨ is loaded, ਖਾਲੀ ਆ, ਕੁਛ ਨਹੀਂ ਆ। ਇਹਦੇ ਫੀਡਿੰਗ ਚੇਂਬਰ ਆ, ਇਹਦੀ ਟਿਊਬ ਆ ਜਿੱਥੇ ਇਹ ਰਾਊਂਡ ਰੱਖੇ ਜਾਂਦੇ ਆ, ਠੀਕ ਆ ਜੀ। ਤੁਸੀਂ ਉਹਨੂੰ ਵਨ ਬਾਏ ਵਨ ਲੋਡ ਕਰ ਲੈਣਾ। ਮੇਰਾ ਐਮਓ ਪੁੱਠੇ ਸਾਈਡ ਪਿਆ, ਥੋੜ੍ਹਾ ਜਿਹਾ ਮੈਨੂੰ ਡਿਫੀਕਲਟ ਹੋਊਗਾ, ਪਰ ਤਿੰਨ ਤੇ ਚਾਰ, ਇਹਦੇ 'ਚ ਇਸ ਟਾਈਮ ਮੈਂ ਚਾਰ ਹੀ ਗੋਲੀਆਂ ਪਾਉਣਾ, ਠੀਕ ਆ। ਹੁਣ ਮੈਂ ਰਾਊਂਡ ਚੇਂਬਰ ਚੜਾਉਣ ਵਾਸਤੇ ਇੱਥੇ ਇੱਕ ਛੋਟੀ ਜਿਹੀ ਨੌਬ ਆ ਜਿਹੜੀ ਆਹ ਵਾਲੀ, ਇਹਨੂੰ ਕਲਿੱਕ ਕੀਤਾ, ਇੱਕ ਇੱਕ ਰਾਊਂਡ ਇੱਥੇ ਆ ਗਿਆ, ਪਿਛਲੇ ਪਾਸੇ ਆ ਗਿਆ। ਹੁਣ ਮੈਂ ਕੀ ਕਰਨਾ, ਆਹ ਚਾਰਜਿੰਗ ਹੈਂਡਲ ਆ, ਇਹਨੂੰ ਪਿੱਛੇ ਨੂੰ ਕਰਕੇ let go ਕਰ ਦੇਣਾ। ਬਸ ਇੱਕ ਵਾਰ ਲੋਡ ਹੋ ਗਈ, ਹੁਣ ਮੈਂ ਲੋਡ ਨਹੀਂ ਕਰਨਾ। ਇਹ ਇਨਰਸ਼ੀਆ ਆਪਰੇਟਡ ਗਨ ਆ, ਇਹਦੇ 'ਚ ਸਪਰਿੰਗ ਲੱਗਾ, ਜਦੋਂ ਪਹਿਲਾ ਬਲਾਸਟ ਹੋਊਗਾ ਅੰਦਰ ਬੈਰਲ ਦੇ ਵਿੱਚ, ਉਹਦੇ ਪ੍ਰੈਸ਼ਰ ਦੇ ਨਾਲ ਜਿਹੜਾ ਇਹਦਾ ਬੋਲਟ ਆ ਪਿੱਛੇ ਨੂੰ ਜਾਊਗਾ ਤੇ ਇੱਥੇ ਇੱਕ ਸਪਰਿੰਗ ਆ, ਉਹ ਉਹਨੂੰ ਪੁਸ਼ ਬੈਕ ਕਰੂ ਤੇ ਅਗਲਾ ਰਾਊਂਡ ਚੇਂਬਰ 'ਚ ਆਪੇ ਚੜੂਗਾ। ਸੋ ਨੈਕਸਟ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਤੇ ਇਹਦੇ ਇੱਕ ਗੱਲ ਆ, ਇਹਦੀ ਸੇਫਟੀ ਆ ਵਾ, ਠੀਕ ਆ ਜੀ। ਇਹ ਥੰਬ ਸੇਫਟੀ ਆ। ਆ ਜਿਹੜਾ ਰੈੱਡ ਦਿਖਣ ਦਿਆ, ਜਦੋਂ ਆ ਰੈੱਡ ਦੀਂਦਾ it means ਇਹ ਰੈਡੀ ਟੂ ਫਾਇਰ ਆ। ਤੇ ਹੁਣ ਆਪਾਂ ਰੈਡੀ ਟੂ ਫਾਇਰ ਪੋਜੀਸ਼ਨ 'ਚ ਟ੍ਰਿਗਰ ਡਿਸਿਪਲਿਨ ਮਸਟ ਖੜਨਾ ਆਏ ਆ ਵੀ ਜਿਵੇਂ ਤੁਹਾਨੂੰ ਧੱਕਾ ਪੈਣ ਵਾਲਾ ਹੋਵੇ, ਤੇ ਫੇਰ ਫਾਇਰ। ਚੇਂਬਰ ਕਲੀਅਰ ਹੋ ਗਿਆ। ਐਕਸ਼ਨ ਇਹ ਲਾਸਟ ਤੇ ਜਦੋਂ ਕੋਈ ਵੀ ਸੈਮੀ ਆਟੋਮੈਟਿਕ ਗਨ ਖੜਦੀ ਆ, ਉਹਦਾ ਚੇਂਬਰ ਯਾਨੀ ਕਿ ਉਹਦਾ ਐਕਸ਼ਨ ਖੁੱਲ ਜਾਂਦਾ ਹੁੰਦਾ। ਤੇ ਆਲ ਕਲੀਨ ਆ, ਡਾਊਨ ਰੇਂਜ ਰੱਖ ਕੇ ਇਹਨੂੰ ਰੱਖ ਦੇਣਾ ਵਾ। ਤੇ ਅਗਲੀ ਆਪਣੀ ਜਿਹੜੀ ਗਨ ਆ ਉਹ ਹੈਗੀ ਆ ਬੋਲਟ ਐਕਸ਼ਨ, ਜਿਹੜੀ ਕਿ ਤਿੰਨ ਸੌ ਪੰਦਰਾਂ ਹੁੰਦੀ ਆ ਜਿਵੇਂ ਇੰਡੀਆ ਦੇ ਵਿੱਚ। ਉਹਦੇ ਤਿੰਨ ਸੌ ਪੰਦਰਾਂ ਨਾਲੋਂ ਤਾਂ ਥੋੜ੍ਹੀ ਰਾਊਂਡ ਛੋਟੇ ਆ। ਮੇਰੇ ਕੋਲ ਪੁਆਇੰਟ ਟੂ ਥ੍ਰੀ ਦੀ ਗਨ ਆ। ਇਹ ਮੈਗਜ਼ੀਨ ਫੈਡ ਆ, ਇਹਦੇ 'ਚ ਆ ਜਿਹੜੀ ਮੈਗਜ਼ੀਨ ਦੇ ਵਿੱਚ ਆਪਾਂ ਰਾਊਂਡ ਚੜਾ ਦੇਣੇ ਆ।
ਠੀਕ ਹੈ ਜੀ। ਇਹਦੇ 'ਚ ਜਿਵੇਂ ਚਾਰ ਰਾਉਂਡਾਂ ਦੀ ਇਹਦੀ ਕਪੈਸਿਟੀ ਆ ਤੇ ਆਪਾਂ ਚਾਰ ਰਾਉਂਡ ਚੜਾ ਦੇਣੇ ਆ। ਪਹਿਲਾ ਰਾਉਂਡ ਪੁਸ਼ ਕਰਕੇ ਦੂਜੇ ਨਾਲ ਇਹਨੂੰ ਪ੍ਰੈਸ ਕਰਕੇ ਤੇ ਸਲਾਈਡ ਬੈਕ ਕਰ ਦੇਣਾ। ਇਹਦਾ ਜਿਹੜਾ ਐਕਸ਼ਨ ਆ, ਉਹ ਪ੍ਰੋਟੈਕਸ਼ਨ ਆ, ਡਾਊਨ ਰੇਂਜ ਇਹਦੀ ਬੈਰਲ ਰੱਖਣੀ ਆ ਤੁਸੀਂ, ਇਹਨੂੰ ਇੱਦਾਂ ਕਰਕੇ ਚੜਾ ਕੇ ਪ੍ਰੈਸ ਕਰ ਦੇਣਾ। ਠੀਕ ਹੈ ਜੀ, ਉਹ ਕਲਿੱਕ ਹੋ ਗਿਆ। ਹੁਣ ਤੁਸੀਂ ਕੀ ਕਰਨਾ, ਜਿਹੜਾ ਬੋਲਟ ਆ, ਬੋਲਟ ਜਦੋਂ ਖੋਲ੍ਹਣਾ ਵਾ ਉਹਨੂੰ ਪਿੱਛੇ ਨੂੰ ਕਰਕੇ, ਆਹ ਦੇਖੋ ਇੱਥੇ ਹੁਣ ਮੈਗਜ਼ੀਨ 'ਚ ਗੋਲੀ ਆ, ਜਦੋਂ ਬੋਲਟ ਬੰਦ ਕਰਨਾ ਜ਼ੋਰ ਨਾਲ ਬੰਦ ਕਰਨਾ ਧੱਕੇ ਨਾਲ, ਫਿਰ ਪ੍ਰੋਪਰ ਚਾਰਜ ਹੁੰਦੀ, ਨਹੀਂ ਤਾਂ ਉਹ ਪ੍ਰੋਪਰ ਚਾਰਜ ਨਹੀਂ ਹੁੰਦੀ, ਫੇਰ ਹੀ ਰੈਡੀ ਟੂ ਫਾਇਰ ਹੁੰਦੀ ਆ। ਤੇ ਇਹਦੀ ਹੈਗੀ ਆ ਥੰਬ ਸੇਫਟੀ ਟੌਪ ਦੇ ਉੱਤੇ ਇੱਥੇ ਆ ਜਿਹੜਾ ਰੈੱਡ ਬੀਡ ਦੀਂਦਾ ਵਾ, ਇਹਦਾ ਮਤਲਬ it is ready to fire. ਤੇ ਜੇ ਉਹਨੂੰ ਪਿੱਛੇ ਕਰ ਦਿੰਦੇ ਆ, ਰੈਡੀ ਟੂ ਫਾਇਰ ਨਹੀਂ ਰਹਿੰਦਾ। ਹੁਣ ਇਹ ਰੈਡੀ ਟੂ ਫਾਇਰ ਆ। ਆਪਣੇ ਪੁਆਇੰਟ ਤੋਂ ਲੈ ਕੇ ਜਿਹੜਾ ਆਪਣਾ ਟਾਰਗੇਟ ਆ ਉਹ ਹੈਗਾ ਤਕਰੀਬਨ ਇੱਥੇ, ਇਹ ਹੋਊਗਾ ਤਿੰਨ ਕੁ ਸੌ ਫੁੱਟ ਦੀ ਦੂਰੀ। ਹੁਣ ਇਹਦਾ ਇਹ ਤੋਂ ਅਗਲਾ ਟਾਰਗੇਟ ਜਿਹੜਾ ਆਪਣੀ ਕੋਸ਼ਿਸ਼ ਰਹੂਗੀ ਉਹ ਇਸ ਤੋਂ ਵੀ ਉੱਤੇ ਆ, ਤੇ ਉਹ ਹੈਗਾ ਆਹ। ਤੇ ਆ ਮੈਕਸੀਮਮ ਲਾ ਲਓ ਵੀ ਤੁਸੀਂ ਇੰਨੀ ਦੂਰ ਆ ਟਾਰਗੇਟ, ਤੇ ਟਰਾਈ ਕਰਦੇ ਆ ਆਪਾਂ ਇਹਨੂੰ ਹਿੱਟ ਕਰਨ ਦੀ। ਤੇ ਇਹਦਾ ਸਕੋਪ ਜਿਹੜਾ ਜ਼ੀਰੋ ਜ਼ੀਰੋ ਨਹੀਂ ਹੈਗਾ, ਪਹਿਲੀ ਵਾਰ ਇਸ ਸਕੋਪ ਨਾਲ ਆਪਾਂ ਸ਼ੂਟ ਕਰਨ ਲੱਗੇ ਆ। ਸਕੋਪਾਂ ਨੂੰ ਵੀ ਐਕੂਰੇਟ ਕਰਨਾ ਪੈਂਦਾ ਹੁੰਦਾ, ਉਹਦਾ ਅਪ ਡਾਊਨ ਐਂਗਲ ਨੂੰ ਸੈੱਟ ਕਰਨਾ ਪੈਂਦਾ, ਕਪਲ ਆਫ ਰਾਊਂਡ ਤੋਂ ਬਾਅਦ ਹੁੰਦਾ। ਪਰ ਮੈਂ ਸਟ੍ਰੇਟ ਅਵੇ ਨਵਾਂ ਸਕੋਪ ਲਾਇਆ, ਉਹਨੂੰ ਆਪਾਂ ਟੈਸਟ ਕਰ ਰਹੇ ਹਾਂ। ਮੇਬੀ ਉਹ ਹਿੱਟ ਹੋਵੇ ਨਾ ਹੋਵੇ, ਕਿਉਂਕਿ ਕਈ ਵਾਰ ਆਫ the target ਹੁੰਦਾ, ਪਰ let's see. Oh my God, magazine load ਆ, ਆਪਾਂ ਫੀਡ ਕਰਤਾ, ਇਹਨੂੰ ਕੀਤਾ ਕਲਿੱਕ, ਤੇ ਕਲਿੱਕ ਦੀ ਆਵਾਜ਼ ਆ ਗਈ। ਤੇ ਬੈਰਲ ਹਮੇਸ਼ਾ ਡਾਊਨ ਰੇਂਜ ਸੇਫ ਡਾਇਰੈਕਸ਼ਨ 'ਚ, ਬੋਲਟ ਪਿੱਛੇ ਨੂੰ ਕੀਤਾ ਗਿਆ, ਇਹਨੂੰ ਪੁਸ਼ ਕਰਨਾ ਤੇ ਲੋਡ ਹੋ ਗਿਆ। ਹੁਣ ਆਪਾਂ ਟਰਾਈ ਕਰਨਾ ਜਿਹੜਾ ਗੋਂਗ ਇੱਥੋਂ ਪੰਜ ਸਾਢੇ ਪੰਜ ਸੌ ਫੁੱਟ 'ਤੇ ਆ, ਤੇ ਮੈਂ ਦੂਜਾ ਕੈਮਰਾ ਵੀ ਫਿੱਟ ਕਰਤਾ, ਉਹਦੇ ਦੇ ਰਿਜ਼ਲਟ ਪਤਾ ਲੱਗ ਜਾਣਗੇ। Let's try. ਤੁਹਾਨੂੰ one.
ਜਦੋਂ ਤੁਸੀਂ ਰਾਊਂਡ ਲਾਉਣਾ, ਹਮੇਸ਼ਾ ਆਪਣਾ ਸਾਹ ਫਰੈਕਸ਼ਨ ਆਫ ਸੈਕਿੰਡ ਵਾਸਤੇ ਪੁੱਲ ਕਰਨਾ ਆਪਣੀ ਤੁਹਾਡੀ ਬਾਡੀ ਮੂਵਮੈਂਟ ਨਾਲ। ਤੁਸੀਂ ਇੱਕ ਸੈਂਟੀਮੀਟਰ ਵੀ ਹਿਲਦੇ ਆ, ਸੈਂਟੀਮੀਟਰ ਜ਼ਿਆਦਾ, ਮਿਲੀਮੀਟਰ ਵੀ ਹਿਲਦੇ ਆ, ਤਾਂ ਵੀ ਤੁਹਾਡਾ ਟਾਰਗੇਟ ਆਫ ਹੋ ਜਾਂਦਾ। ਸੋ ਜਦੋਂ ਵੀ ਤੁਸੀਂ ਕਰਨਾ, ਸਾਹ ਖਿੱਚ ਕੇ ਕਰਨਾ ਉਹ ਫਰੈਕਸ਼ਨ ਆਫ ਸੈਕਿੰਡ ਵਾਸਤੇ। ਧੰਨ ਸ਼ਹੀਦ ਸਿੰਘ। ਸੋ ਆਪਣਾ ਚੈਂਬਰ ਕਲੀਅਰ ਆ, ਫਰੈਕਸ਼ਨ ਓਪਨ ਆ, ਮੈਗਜ਼ੀਨ ਆਪਣੀ ਆਫ ਆ ਤੇ ਬਹੁਤ ਵਧੀਆ। ਉਹ ਆਪਾਂ ਆਲਮੋਸਟ ਚਾਲਾ ਪਾਉਣ ਲੱਗੇ ਆ। ਸੋ ਆਪਾਂ ਕੀ ਕੀਤਾ, ਜਿੰਨੇ ਵੀ ਸਾਡੇ ਟਾਰਗੇਟ ਲੱਗੇ ਸੀਗੇ ਉਹ ਸਾਰੇ ਪਲਾਸਟਿਕ ਦੇ ਸੀਗੇ, ਤਾਂ ਕਰਕੇ ਅਸੀਂ, ਕਿਉਂਕਿ ਪਲਾਸਟਿਕ ਡਿਸਪੋਜ਼ ਆਫ ਨਹੀਂ ਹੁੰਦੀ, ਉਹ ਸਾਰੇ ਇੱਥੋਂ ਚੱਕ ਲਏ, ਆਪਣਾ ਗੋਂਗ ਚੱਕ ਲਿਆਂਦਾ। ਤੇ ਹੁਣ ਫਾਇਰ ਆਰਮ ਸਾਰੇ ਚੈੱਕ ਕਰ ਲੈਣੇ ਆ ਵੀ ਅਨਲੋਡਡ ਆ, ਤੇ ਇਹਨਾਂ ਨੂੰ ਲੌਕ ਲਾ ਕੇ, ਇਹਨਾਂ ਦੇ ਕੇਸਾਂ 'ਚ ਲਾ ਕੇ, ਕੇਸਾਂ ਨੂੰ ਲੌਕ ਲਾ ਕੇ ਟਰਾਂਸਪੋਰਟ ਕਰਨੇ ਆ। ਸੋ ਅੱਜ ਦਾ ਵਲੌਗ ਸੀਗਾ ਨੌਲੇਜ ਦੇ ਬੇਸ 'ਤੇ। ਗਾਂਹ ਤੋਂ ਆਪਾਂ ਹੋਰ ਚੀਜ਼ਾਂ ਦੇ ਵਿੱਚ ਲੈ ਕੇ ਆਵਾਂਗੇ। ਸੋ ਇਹ ਵਲੌਗ ਦਾ ਬੇਸਿਕ ਮੀਨਿੰਗ ਇਹੀ ਆ, ਨੌਲੇਜ, ਇਸ ਤੋਂ ਇਲਾਵਾ ਕੁਛ ਨਹੀਂ। ਸੇਫ ਰਹੋ, ਵਧੀਆ ਰਿਸਪੋਂਸੀਬਲ ਐਕਟੀਵਿਟੀਜ਼ ਕਰੋ ਜਿਨ੍ਹਾਂ ਨਾਲ ਤੁਹਾਨੂੰ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ। ਅਤੇ ਇੱਦਾਂ ਹੀ ਤੁਹਾਨੂੰ ਮਿਲਦੇ ਰਵਾਂਗੇ ਬਾਕੀ ਦੇ ਵਲੋਗਾਂ ਦੇ ਵਿੱਚ। ਇਸ ਵਲੋਗ ਨੂੰ ਦੱਬ ਕੇ ਸ਼ੇਅਰ ਕਰੋ, ਕੋਈ ਸੁਜੈਸ਼ਨ ਆ ਜ਼ਰੂਰ ਕਮੈਂਟਾਂ 'ਚ ਦਿਓ। ਤੁਸੀਂ ਵੀ ਕਦੇ ਸ਼ੂਟਿੰਗ ਕੀਤੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਅਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਅਤੇ ਕੁਝ ਤੁਹਾਨੂੰ ਸਿੱਖਣ ਨੂੰ ਮਿਲਿਆ ਤਾਂ ਜ਼ਰੂਰ ਦੱਸਿਓ। ਅਤੇ ਆਉਣ ਵਾਲੇ ਵਲੋਗਾਂ 'ਚ ਇਸੇ ਤਰ੍ਹਾਂ ਹੀ ਮਲਟੀਪਲ ਚੀਜ਼ਾਂ ਆਪਾਂ ਹੋਰ ਲੈ ਕੇ ਆਵਾਂਗੇ ਅਤੇ ਨਾਲ ਹੀ ਮਿੱਠੇ ਅਤੇ ਖੱਟੇ ਅਹਿਸਾਸ ਜ਼ਿੰਦਗੀ ਦੇ ਸ਼ੇਅਰ ਕਰਦੇ ਰਵਾਂਗੇ। ਦਿਓ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।